ਸਵੇਰੇ ਜਦੋਂ ਮੈਂ ਮਜ਼ਦੂਰੀ ਲਈ ਘਰੋਂ ਨਿਕਲਣ ਲੱਗਿਆ ਸੀ ਤਾਂ ਮੇਰੀ ਘਰਵਾਲੀ ਪ੍ਰੀਤ ਨੇ ਮੈਨੂੰ ਆਵਾਜ਼ ਦੇ ਕੇ ਰੋਕ ਲਿਆ ਕਿ ਜਗਸੀਰ, ਅੱਜ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਹੈ, ਬੱਚੇ ਭੁੱਖੇ ਹਨ ਤੇ ਕੱਲ੍ਹ ਸਕੂਲ ਵਿੱਚ ਉਹਨਾਂ ਨੂੰ ਸਜ਼ਾ ਵੀ ਮਿਲੀ ਸੀ। ਉਹਨਾਂ ਕੋਲ ਨਵੇਂ ਬੂਟ ਵੀ ਨਹੀਂ ਹਨ। ਕੱਲ੍ਹ ਸਕੂਲ ਵਿੱਚ ਪੁਰਾਣੇ ਬੂਟ ਪਾ ਕੇ ਗਏ ਤਾਂ ਟੀਚਰ ਨੇ ਕਲਾਸ ਤੋਂ ਬਾਹਰ ਕੱਢ ਦਿੱਤਾ। ਘਰ ਆ ਕੇ ਉਹ ਬਹੁਤ ਰੋਏ। ਇਸ ਗੱਲ ਨੂੰ ਸੁਣ ਕੇ ਮੇਰੇ ਸਾਰੇ ਸਰੀਰ ਵਿੱਚ ਥਕਾਵਟ ਦੀ ਲਹਿਰ ਦੌੜ ਗਈ। ਪ੍ਰੀਤ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਅੱਜ ਮੇਰੀ ਦਿਹਾੜੀ ਲੱਗੇ, ਅੱਜ ਕੋਈ ਮੈਨੂੰ ਕੰਮ 'ਤੇ ਲੈ ਜਾਵੇ। ਘਰ ਆਉਂਦੇ ਸਮੇਂ ਤੇਰੀਆਂ ਅਤੇ ਬੱਚਿਆਂ ਦੀਆਂ ਲੋੜੀਂਦੀਆਂ ਚੀਜ਼ਾਂ ਵੀ ਲੈ ਕੇ ਆਵਾਂਗਾ। ਪਰ ਜੇ ਦਿਹਾੜੀ ਨਾ ਲੱਗੀ ਤਾਂ ਫਿਰ ਮੈਂ ਕੀ ਕਰ ਸਕਦਾ ਹਾਂ? ਤੁਸੀਂ ਪ੍ਰਾਰਥਨਾ ਕਰੋ ਕਿ ਪਰਮਾਤਮਾ ਮੇਰੀਆਂ ਮੁਸ਼ਕਲਾਂ ਘਟਾ ਦੇਵੇ। ਘਰੋਂ ਬਾਹਰ ਨਿਕਲਦਿਆਂ ਪ੍ਰੀਤ ਦੀ ਬੁੜਬੁੜਾਹਟ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਇਸ ਆਦਮੀ ਨੇ ਆਖਰ ਅੱਜ ਤੱਕ ਮੈਨੂੰ ਦਿੱਤਾ ਹੀ ਕੀ ਹੈ? ਸਿਵਾਏ ਚਾਰ ਬੱਚਿਆਂ ਦੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਵਿੱਚ ਸਾਰਾ ਦਿਨ ਉਲਝੀ ਰਹਿੰਦੀ ਹਾਂ। ਢੰਗ ਦਾ ਖਾਣਾ ਵੀ ਨਹੀਂ ਮਿਲਦਾ। ਸਮਝ ਨਹੀਂ ਆਉਂਦੀ, ਅਜਿਹੇ ਆਦਮੀ ਜੋ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦੇ, ਆਪਣੀ ਪਤਨੀ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੇ, ਫਿਰ ਵਿਆਹ ਹੀ ਕਿਉਂ ਕਰਦੇ ਹਨ? ਇਹ ਸਭ ਸੁਣ ਕੇ ਮੈਂ ਇੱਕ ਵਾਰ ਫਿਰ ਦਰਦ ਮਹਿਸੂਸ ਕਰਨ ਲੱਗਾ। ਪਰ ਧੰਨਵਾਦ ਹੈ ਪਰਮਾਤਮਾ ਦਾ, ਜਦੋਂ ਮੈਂ ਸੜਕ 'ਤੇ ਆਪਣੀ ਜਗ੍ਹਾ 'ਤੇ ਬੈਠਾ ਤਾਂ ਇੱਕ ਆਦਮੀ ਆਇਆ। ਉਸਨੇ ਕਿਹਾ, ਤੂੰ ਮਜ਼ਦੂਰ ਹੈ? ਉਹ ਸੂਟ ਬੂਟ ਵਿੱਚ ਸੀ ਤੇ ਗੱਲ ਕਰਨ ਦਾ ਅੰਦਾਜ਼ ਵੀ ਬਹੁਤ ਜਲਦੀ ਵਾਲਾ ਸੀ। ਮੈਂ ਫੌਰਨ ਉੱਠ ਕੇ ਕਿਹਾ, ਜੀ ਸਾਹਿਬ, ਮੈਂ ਮਜ਼ਦੂਰ ਹਾਂ, ਹਰ ਕਿਸਮ ਦਾ ਕੰਮ ਕਰ ਲੈਂਦਾ ਹਾਂ, ਮਿਸਤਰੀ ਦਾ ਕੰਮ ਵੀ ਜਾਣਦਾ ਹਾਂ। ਤੁਸੀਂ ਦੱਸੋ, ਤੁਸੀਂ ਕੀ ਕੰਮ ਕਰਵਾਉਣਾ ਹੈ? ਉਸ ਆਦਮੀ ਨੇ ਕਿਹਾ, ਮੈਂ ਇੱਕ ਛੋਟਾ ਕਮਰਾ ਬਣਵਾਉਣਾ ਹੈ, ਕੀ ਤੂੰ ਇਹ ਕੰਮ ਕਰ ਲਵੇਂਗਾ? ਮੈਂ ਫੌਰਨ ਕਿਹਾ, ਜੀ ਸਾਹਿਬ, ਮੈਂ ਕੰਮ ਜਾਣਦਾ ਹਾਂ। ਉਹ ਮੈਨੂੰ ਆਪਣੇ ਨਾਲ ਉਸ ਘਰ ਲੈ ਗਿਆ। ਸਾਰਾ ਦਿਨ ਮੈਂ ਕੰਮ ਵਿੱਚ ਵਿਅਸਤ ਰਿਹਾ। ਮੈਨੂੰ ਅੰਦਾਜ਼ਾ ਹੋ ਗਿਆ ਕਿ ਇਸ ਘਰ ਵਿੱਚ ਕੁਝ ਦਿਨ ਹੋਰ ਕੰਮ ਲੱਗ ਸਕਦਾ ਹੈ, ਕਿਉਂਕਿ ਹੋਰ ਛੋਟੇ-ਮੋਟੇ ਕੰਮ ਵੀ ਸਨ। ਸ਼ਾਮ ਨੂੰ ਵਾਪਸੀ 'ਤੇ ਉਸ ਆਦਮੀ ਨੇ ਮੇਰੀ ਦਿਹਾੜੀ ਵੀ ਦੇ ਦਿੱਤੀ ਸੀ। ਸੱਚਮੁੱਚ ਦਿਹਾੜੀ ਤੋਂ ਵੱਧ ਪੈਸੇ ਵੀ ਦਿੱਤੇ। ਖੁਸ਼ੀ ਨਾਲ ਮੈਂ ਦੋਵੇਂ ਬੱਚਿਆਂ ਲਈ ਨਵੇਂ ਬੂਟ ਖਰੀਦੇ ਅਤੇ ਥੋੜ੍ਹਾ ਰਾਸ਼ਨ ਵੀ ਲਿਆ। ਘਰ ਵਾਪਸ ਜਾ ਰਿਹਾ ਸੀ ਕਿ ਰਸਤੇ ਵਿੱਚ ਮੈਂ ਜਸਕਰਨ ਨੂੰ ਦੇਖਿਆ। ਉਸ ਨੇ ਆਪਣੀਆਂ ਬਾਹਾਂ ਵਿੱਚ ਕੰਬਲ ਵਿੱਚ ਲਪੇਟਿਆ ਬੱਚਾ ਲੈ ਕੇ ਨਾਲੇ ਵੱਲ ਜਾ ਰਿਹਾ ਸੀ। ਉਸ ਦਾ ਚਿਹਰਾ ਅਜੀਬ ਲੱਗ ਰਿਹਾ ਸੀ। ਮੈਂ ਉਸ ਨੂੰ ਪਿੱਛੋਂ ਆਵਾਜ਼ ਦਿੱਤੀ, ਜਸਕਰਨ, ਤਾਂ ਉਹ ਰੁਕ ਗਿਆ। ਮੈਂ ਪੁੱਛਿਆ, ਤੂੰ ਕਿੱਥੇ ਜਾ ਰਿਹਾ ਹੈ ਅਤੇ ਇਹ ਬੱਚਾ ਕਿਸ ਦਾ ਹੈ? ਉਸ ਨੇ ਦੱਸਿਆ ਕਿ ਅੱਜ ਬਾਰਾਂ ਸਾਲਾਂ ਬਾਅਦ ਉਸ ਨੂੰ ਧੀ ਦੇ ਰੂਪ ਵਿੱਚ ਪਰਮਾਤਮਾ ਨੇ ਅਸ਼ੀਰਵਾਦ ਦਿੱਤਾ ਹੈ। ਮੈਂ ਇਹ ਸੁਣ ਕੇ ਬਹੁਤ ਖੁਸ਼ ਹੋਇਆ। ਭਰਾ, ਤੈਨੂੰ ਬਹੁਤ-ਬਹੁਤ ਮੁਬਾਰਕਾਂ। ਪਰ ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ ਦਾ ਰੰਗ ਏਦਾਂ ਉੱਡਿਆ ਜਿਵੇਂ ਮੈਂ ਉਸ ਨੂੰ ਕੁਝ ਗਲਤ ਕਹਿ ਦਿੱਤਾ ਹੋਵੇ। ਧੀ ਦੀ ਪੈਦਾਇਸ਼ 'ਤੇ ਮੁਬਾਰਕਾਂ ਕੌਣ ਦਿੰਦਾ ਹੈ? ਬਾਰਾਂ ਸਾਲਾਂ ਬਾਅਦ ਮੈਨੂੰ ਸੰਤਾਨ ਹੋਈ ਅਤੇ ਉਹ ਵੀ ਧੀ ਜੋ ਮੇਰੀ ਮੁਸ਼ਕਲ ਵਧਾਉਣ ਲਈ ਆਈ ਹੈ। ਮੈਂ ਇਸ ਨੂੰ ਨਹਿਰ ਵਿੱਚ ਸੁੱਟਣ ਜਾ ਰਿਹਾ ਹਾਂ। ਇਹ ਮੇਰੇ ਕਿਸੇ ਕੰਮ ਦੀ ਨਹੀਂ ਹੈ। ਮੈਂ ਹੈਰਾਨ ਹੋ ਗਿਆ। ਜਸਕਰਨ ਯਾਰ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ? ਜਸਕਰਨ, ਤੁਹਾਡੇ ਘਰ ਤਾਂ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਤੈਨੂੰ ਤਾਂ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ।
ਜਸਕਰਨ ਬਹੁਤ ਗੁੱਸੇ ਵਿੱਚ ਸੀ। ਮੈਂ ਕੋਈ ਗੱਲ ਨਹੀਂ ਸੁਣਨੀ, ਮੈਂ ਸਿਰਫ ਇਸ ਮੁਸੀਬਤ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹਾਂ। ਉਹ ਅੱਗੇ ਵਧਿਆ ਤਾਂ ਮੈਂ ਬਿਨਾਂ ਸੋਚੇ ਸਮਝੇ ਉਸ ਨੂੰ ਰੋਕਿਆ। ਤੁਸੀਂ ਇਹ ਬੱਚੀ ਮੈਨੂੰ ਦੇ ਦਿਓ, ਮੈਂ ਇਸ ਨੂੰ ਪਾਲ ਲਵਾਂਗਾ। ਅੱਜ ਤੋਂ ਇਸ ਦਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੋਵੇਗਾ। ਮੇਰੇ ਲਹਿਜੇ ਵਿੱਚ ਸਖਤੀ ਸੀ, ਜਿਵੇਂ ਮੈਂ ਆਪਣੇ ਦਿਲ ਵਿੱਚ ਗੁੱਸਾ ਨਹੀਂ ਰੋਕ ਸਕਿਆ ਸੀ ਕਿ ਕੋਈ ਆਪਣੀ ਧੀ ਨਾਲ ਇੰਨਾ ਵੱਡਾ ਜ਼ੁਲਮ ਕਿਵੇਂ ਕਰ ਸਕਦਾ ਹੈ। ਜਸਕਰਨ ਨੇ ਉਹ ਧੀ ਮੇਰੀ ਗੋਦ ਵਿੱਚ ਇੱਦਾਂ ਸੁੱਟ ਦਿੱਤੀ ਜਿਵੇਂ ਉਹ ਕੋਈ ਅਛੂਤ ਹੋਵੇ। ਮੈਂ ਉਸ ਨੂੰ ਲੈ ਕੇ ਘਰ ਆਇਆ। ਘਰ ਆ ਕੇ ਮੇਰੀ ਪਤਨੀ ਮੇਰੇ ਹੱਥ ਵਿੱਚ ਬੈਗ ਦੇਖ ਕੇ ਖੁਸ਼ ਹੋਈ ਅਤੇ ਜਦੋਂ ਉਸਨੇ ਮੇਰੀਆਂ ਬਾਹਾਂ ਵਿੱਚ ਕੰਬਲ ਵਿੱਚ ਲਪੇਟੀ ਹੋਈ ਬੱਚੀ ਨੂੰ ਵੇਖਿਆ ਤਾਂ ਹੈਰਾਨ ਰਹਿ ਗਈ। ਹਾਏ ਰੱਬਾ, ਇਹ ਕੁੜੀ ਕੌਣ ਹੈ? ਕਿਸ ਦੀ ਲੈ ਕੇ ਆਏ ਹੋ? ਜਦੋਂ ਮੈਂ ਪ੍ਰੀਤ ਨੂੰ ਸਾਰੀ ਗੱਲ ਦੱਸੀ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਈ। ਘਰ ਵਿੱਚ ਤਾਂ ਪਹਿਲਾਂ ਹੀ ਖਾਣੇ ਦੇ ਲਾਲੇ ਪਏ ਹੋਏ ਹਨ, ਬੱਚੇ ਭੁੱਖੇ ਹਨ, ਉਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ ਅਤੇ ਹੁਣ ਤੁਸੀਂ ਇਹ ਨਵੀਂ ਮੁਸੀਬਤ ਲੈ ਕੇ ਘਰ ਆ ਗਏ। ਮੈਂ ਪ੍ਰੀਤ ਦੀ ਗੱਲ ਸੁਣ ਕੇ ਤਕਲੀਫ਼ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ। ਪ੍ਰੀਤ, ਅਜਿਹੀਆਂ ਗੱਲਾਂ ਨਾ ਕਰ, ਇੰਨੇ ਮਾੜੇ ਬੋਲ ਨਾ ਕਹਿ। ਅਸੀਂ ਕੌਣ ਹਾਂ ਕਿਸੇ ਦਾ ਪਾਲਣ ਪੋਸ਼ਣ ਕਰਨ ਵਾਲੇ? ਪਾਲਣ ਪੋਸ਼ਣ ਕਰਨ ਵਾਲਾ ਉਹ ਪਰਮਾਤਮਾ ਹੈ। ਜਦੋਂ ਉਹ ਕਿਸੇ ਇਨਸਾਨ ਨੂੰ ਦੁਨੀਆ ਵਿੱਚ ਭੇਜਦਾ ਹੈ ਤਾਂ ਉਸ ਦੇ ਹਿੱਸੇ ਦੀ ਰੋਜੀ ਵੀ ਨਾਲ ਭੇਜਦਾ ਹੈ। ਤੂੰ ਇਸ ਦੀ ਚਿੰਤਾ ਨਾ ਕਰ, ਜੇ ਪਰਮਾਤਮਾ ਨੇ ਚਾਹਿਆ ਤਾਂ ਇਹ ਵੀ ਚੰਗੇ ਤਰੀਕੇ ਨਾਲ ਪਲੇਗੀ ਅਤੇ ਇਸ ਪੁੰਨ ਦਾ ਫਲ ਵੀ ਸਾਨੂੰ ਪਰਮਾਤਮਾ ਜ਼ਰੂਰ ਦੇਵੇਗਾ। ਇਹ ਸਾਡੇ ਬੱਚਿਆਂ ਦੇ ਨਾਲ ਪਲੇਗੀ, ਵਧੇਗੀ। ਪਰ ਪ੍ਰੀਤ ਦੀ ਬੜਬੜਾਹਟ ਘੱਟ ਨਹੀਂ ਹੋ ਰਹੀ ਸੀ। ਮੈਂ ਜਾਣਦਾ ਸੀ ਕਿ ਉਹ ਸਿਰਫ ਜ਼ੁਬਾਨ ਦੀ ਬੁਰੀ ਹੈ, ਪਰ ਦਿਲ ਦੀ ਬਹੁਤ ਚੰਗੀ ਹੈ। ਇਹ ਜ਼ੁਬਾਨ ਦੀ ਕੜਵਾਹਟ ਵੀ ਹਾਲਾਤਾਂ ਦੀ ਵਜ੍ਹਾ ਨਾਲ ਸੀ। ਲਗਾਤਾਰ ਗਰੀਬੀ ਅਤੇ ਤੰਗਦਿਲੀ ਨੇ ਉਸ ਨੂੰ ਇੰਨਾ ਚਿੜਚਿੜਾ ਕਰ ਦਿੱਤਾ ਸੀ। ਰਾਤ ਚੰਗੀ ਤਰ੍ਹਾਂ ਗੁਜ਼ਰ ਗਈ। ਉਹ ਕੁੜੀ ਬਹੁਤ ਸਬਰ ਕਰਨ ਵਾਲੀ ਸੀ। ਰਾਤ ਨੂੰ ਸਿਰਫ ਇੱਕ ਵਾਰੀ ਦੁੱਧ ਪੀਣ ਲਈ ਰੋਈ ਤੇ ਦੁੱਧ ਪੀ ਕੇ ਸੌਂ ਗਈ। ਉਸ ਨੂੰ ਦੇਣ ਲਈ ਫੀਡਰ ਵੀ ਮੈਂ ਖੁਦ ਬਣਾਇਆ ਸੀ। ਮੈਂ ਜਾਣਦਾ ਸੀ ਕਿ ਜੇ ਪ੍ਰੀਤ ਨੂੰ ਹੁਣ ਸੌਂਦੇ ਸਮੇਂ ਜਾਗਣਾ ਪਿਆ ਤਾਂ ਉਹ ਬਹੁਤ ਗੁੱਸਾ ਕਰੇਗੀ। ਅਗਲੇ ਦਿਨ ਮੈਂ ਕੰਮ ਤੇ ਆਉਣ ਲੱਗਿਆਂ ਪ੍ਰੀਤ ਨੂੰ ਵਾਰ-ਵਾਰ ਇਹ ਗੱਲ ਜ਼ੋਰ ਦੇ ਕੇ ਆਖੀ ਕਿ ਉਹ ਇਸ ਬੱਚੀ ਦਾ ਖਿਆਲ ਰੱਖੇ। ਇਹ ਪੀੜਤ ਬੱਚੀ ਹੈ, ਇਸ ਦੇ ਨਾਲ ਜੋ ਕੁਝ ਵੀ ਹੋਇਆ ਉਸ ਵਿੱਚ ਇਸ ਬੱਚੀ ਦਾ ਕੋਈ ਦੋਸ਼ ਨਹੀਂ। ਜਦੋਂ ਮੈਂ ਕੰਮ ਤੇ ਪਹੁੰਚਿਆ ਤਾਂ ਸੇਠ ਨੇ ਮੈਨੂੰ ਨੌਕਰੀ ਦੀ ਆਫਰ ਵੀ ਦਿੱਤੀ। ਉਹ ਕਹਿ ਰਹੇ ਸਨ ਕਿ ਤੂੰ ਬਹੁਤ ਮਿਹਨਤੀ ਇਨਸਾਨ ਹੈ, ਬੋਲਣ ਤੋਂ ਪੜ੍ਹੇ ਲਿਖੇ ਵੀ ਲੱਗਦੇ ਹੋ। ਇਹ ਦੱਸੋ ਕਿ ਇਹ ਕੰਮ ਤੂੰ ਕਿਉਂ ਕਰ ਰਿਹਾ ਹੈ ਅਤੇ ਤੂੰ ਕਿੰਨਾ ਪੜ੍ਹਿਆ ਲਿਖਿਆ ਹੈ? ਮੈਂ ਕਿਹਾ, ਸਾਹਿਬ ਜੀ, ਮੈਂ ਬੀ ਏ ਤੱਕ ਪੜ੍ਹਿਆ ਹਾਂ, ਪਰ ਮੈਨੂੰ ਕੋਈ ਨੌਕਰੀ ਨਹੀਂ ਮਿਲੀ, ਇਸ ਲਈ ਮਜਬੂਰੀ ਵਿੱਚ ਮਜ਼ਦੂਰੀ ਕਰ ਰਿਹਾ ਹਾਂ। ਮਿਸਤਰੀਆਂ ਦੇ ਨਾਲ ਕੰਮ ਕਰਦਾ ਇਹ ਕੰਮ ਵੀ ਸਿੱਖ ਲਿਆ ਤੇ ਘਰ ਦਾ ਗੁਜ਼ਾਰਾ ਚੱਲਣ ਲੱਗਾ। ਨਾਲ ਹੀ ਨਾਲ ਮੈਂ ਨੌਕਰੀ ਦੀ ਤਲਾਸ਼ ਵੀ ਜਾਰੀ ਰੱਖੀ। ਬਿਨਾਂ ਸਿਫਾਰਸ਼ ਅਤੇ ਰਿਸ਼ਵਤ ਦੇ ਨੌਕਰੀ ਮਿਲਣਾ ਮੁਸ਼ਕਲ ਸੀ। ਉਹ ਆਦਮੀ ਮੈਨੂੰ ਧਿਆਨ ਨਾਲ ਦੇਖ ਰਿਹਾ ਸੀ। ਠੀਕ ਹੈ, ਤੂੰ ਇਹ ਕੰਮ ਪੂਰਾ ਕਰਕੇ ਕੱਲ੍ਹ ਤੋਂ ਮੇਰੇ ਦਫ਼ਤਰ ਵਿੱਚ ਆ ਸਕਦਾ ਹੈ। ਮੈਂ ਤੈਨੂੰ ਨੌਕਰੀ ਦੇ ਦਿਆਂਗਾ।
ਤੇਰੀ ਇਮਾਨਦਾਰੀ ਅਤੇ ਮਿਹਨਤ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਮੈਨੂੰ ਯਕੀਨ ਹੈ ਕਿ ਤੂੰ ਬਾਕੀ ਕੰਮ ਵੀ ਮੇਰੀ ਮਰਜ਼ੀ ਮੁਤਾਬਕ ਕਰੇਂਗਾ। ਮੈਨੂੰ ਤੈਨੂੰ ਲੈ ਕੇ ਕੋਈ ਸ਼ਿਕਾਇਤ ਨਹੀਂ ਹੋਵੇਗੀ। ਮੈਂ ਬਹੁਤ ਖੁਸ਼ ਹੋ ਗਿਆ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਬੈਠੇ-ਬੈਠੇ ਮੈਨੂੰ ਇੰਨੀ ਚੰਗੀ ਨੌਕਰੀ ਮਿਲ ਗਈ। ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਇਹ ਬੱਚੀ ਮੇਰੇ ਲਈ ਬਹੁਤ ਭਾਗਾਂ ਵਾਲੀ ਹੈ। ਪਰਮਾਤਮਾ ਨੇ ਮੇਰੇ ਇਸ ਪੁੰਨ ਨੂੰ ਕਬੂਲ ਕੀਤਾ ਅਤੇ ਇਸ ਕੁੜੀ ਦੀ ਦੇਖਭਾਲ ਕਰਨ ਕਰਕੇ ਮੈਨੂੰ ਇੰਨਾ ਕੁਝ ਦਿੱਤਾ, ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਘਰ ਆ ਕੇ ਜਦੋਂ ਮੈਂ ਆਪਣੀ ਪਤਨੀ ਨੂੰ ਇਹ ਖੁਸ਼ਖਬਰੀ ਦੱਸੀ ਤਾਂ ਪਹਿਲਾਂ ਤਾਂ ਉਸਨੇ ਵਿਸ਼ਵਾਸ ਹੀ ਨਹੀਂ ਕੀਤਾ, ਫਿਰ ਉਸ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਹੰਝੂ ਆ ਗਏ। ਉਸ ਦਿਨ ਤੋਂ ਉਸਨੇ ਛੋਟੀ ਬੱਚੀ ਨੂੰ ਦਿਲੋਂ ਸਵੀਕਾਰ ਕਰ ਲਿਆ। ਉਸਨੇ ਖੁਸ਼ ਹੁੰਦੇ ਕਿਹਾ, ਇਸ ਬੱਚੀ ਦਾ ਨਾਮ ਅੱਜ ਤੋਂ ਕਿਸਮਤ ਹੈ, ਕਿਉਂਕਿ ਇਸ ਦੇ ਆਉਣ ਨਾਲ ਸਾਡੀ ਕਿਸਮਤ ਖੁੱਲ੍ਹ ਗਈ। ਇਸ ਦੇ ਆਉਣ ਨਾਲ ਸਾਡੀ ਜ਼ਿੰਦਗੀ ਬਦਲਣ ਵਾਲੀ ਸੀ। ਮੈਂ ਗਲਤ ਸੀ ਜੋ ਹੁਣ ਤੱਕ ਮੈਂ ਇਸ ਬੱਚੀ ਨਾਲ ਨਫ਼ਰਤ ਕਰਦੀ ਰਹੀ, ਪਰ ਅਸਲ ਵਿੱਚ ਇਹ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਈ ਹੈ। ਵਕਤ ਬਦਲਣ ਲੱਗਾ। ਮੈਂ ਦਫ਼ਤਰ ਜਾਣ ਲੱਗਾ। ਬੌਸ ਦੇ ਕਹਿਣ 'ਤੇ ਮੈਂ ਆਪਣੀ ਪੜ੍ਹਾਈ ਵੀ ਸ਼ੁਰੂ ਕੀਤੀ। ਹੁਣ ਮੈਂ ਮਾਸਟਰਜ਼ ਵੀ ਕਰ ਰਿਹਾ ਸੀ, ਨਾਲ ਹੀ ਨਾਲ ਕੁਝ ਸ਼ਾਰਟ ਕੋਰਸ ਵੀ ਕੀਤੇ। ਫਿਰ ਮੇਰੀ ਪੜ੍ਹਾਈ ਮੁਕੰਮਲ ਹੋ ਗਈ ਅਤੇ ਮੇਰੀ ਤਰੱਕੀ ਵੀ ਹੋਈ। ਹੁਣ ਮੇਰੇ ਕੋਲ ਇੱਕ ਛੋਟੀ ਸੈਕਿੰਡ ਹੈਂਡ ਗੱਡੀ ਵੀ ਸੀ। ਜ਼ਰੂਰਤ ਦਾ ਸਾਰਾ ਸਮਾਨ ਘਰ ਵਿੱਚ ਚੰਗੇ ਤਰੀਕੇ ਨਾਲ ਰੱਖ ਦਿੱਤਾ। ਬੱਚੇ ਵੀ ਚੰਗੇ ਕਾਲਜਾਂ ਵਿੱਚ ਪੜ੍ਹਨ ਲੱਗੇ। ਅੱਜ ਤੱਕ ਅਸੀਂ ਕਿਸਮਤ ਨੂੰ ਇਹ ਨਹੀਂ ਦੱਸਿਆ ਕਿ ਉਹ ਸਾਡੀ ਜਨਮ ਸੰਤਾਨ ਨਹੀਂ, ਪਰ ਅਸੀਂ ਉਸ ਨੂੰ ਆਪਣੀ ਧੀ ਬਣਾ ਕੇ ਪਾਲਿਆ। ਅਸੀਂ ਮੁਹੱਲਾ ਵੀ ਬਦਲ ਲਿਆ ਸੀ। ਹੁਣ ਅਸੀਂ ਨਵੇਂ ਇਲਾਕੇ ਵਿੱਚ ਰਹਿ ਰਹੇ ਸੀ। ਹੁਣ ਮੈਂ ਮੈਨੇਜਰ ਦੀ ਪੋਸਟ 'ਤੇ ਕੰਮ ਕਰ ਰਿਹਾ ਸੀ। ਬੌਸ ਨੂੰ ਮੇਰੇ 'ਤੇ ਪੂਰਾ ਭਰੋਸਾ ਸੀ। ਉਹ ਹੁਣ ਸਾਰਾ ਦਫ਼ਤਰੀ ਕੰਮ ਮੇਰੇ ਹਵਾਲੇ ਕਰਕੇ ਆਪਣੇ ਘਰ ਵਿੱਚ ਹੀ ਰਹਿੰਦੇ ਸਨ ਅਤੇ ਮੈਂ ਸ਼ਾਮ ਨੂੰ ਉਹਨਾਂ ਕੋਲ ਜਾ ਕੇ ਦਿਨ ਭਰ ਦੀ ਰਿਪੋਰਟ ਦੇ ਦਿੰਦਾ, ਜਾਂ ਕਦੇ-ਕਦੇ ਉਹ ਦਫ਼ਤਰ ਆ ਕੇ ਚੈੱਕ ਕਰ ਲੈਂਦੇ, ਪਰ ਸਾਰਾ ਕੰਮ ਉਹਨਾਂ ਨੇ ਮੇਰੇ ਹਵਾਲੇ ਕਰ ਦਿੱਤਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੇਰੀ ਜ਼ਿੰਦਗੀ ਬਹੁਤ ਆਸਾਨ ਹੋ ਗਈ ਸੀ ਅਤੇ ਇਹ ਸਭ ਉਸ ਬੱਚੀ ਕਿਸਮਤ ਦੇ ਆਉਣ ਦੇ ਬਾਅਦ ਹੀ ਹੋਇਆ। ਉਸ ਦਿਨ ਮੈਂ ਆਪਣੀ ਪਤਨੀ ਨਾਲ ਪੁਰਾਣੇ ਮੁਹੱਲੇ ਵਿੱਚ ਗਿਆ। ਉੱਥੇ ਮੇਰੇ ਇੱਕ ਬਹੁਤ ਚੰਗੇ ਦੋਸਤ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਅਸੀਂ ਦੋਵੇਂ ਦਿਲਾਸਾ ਦੇਣ ਲਈ ਉੱਥੇ ਗਏ। ਉਸ ਸਮੇਂ ਮੇਰਾ ਦੋਸਤ ਜਸਕਰਨ ਮੈਨੂੰ ਉੱਥੇ ਮਿਲਿਆ। ਉਸ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹ ਬਹੁਤ ਬੁੱਢਾ ਹੋ ਚੁੱਕਿਆ ਸੀ ਅਤੇ ਕਮਜ਼ੋਰ ਵੀ। ਸਿਰ ਦੇ ਵਾਲ ਸਫੈਦ ਹੋ ਗਏ ਸਨ ਅਤੇ ਉਹ ਵੀ ਮੈਨੂੰ ਵੇਖ ਕੇ ਹੈਰਾਨ ਹੋ ਗਿਆ। ਉਸਨੇ ਪੁੱਛਿਆ, ਓਏ ਜਗਸੀਰ, ਤੂੰ ਇੱਥੇ? ਤੂੰ ਤਾਂ ਬਹੁਤ ਬਦਲ ਗਿਆ ਯਾਰ। ਇਹ ਸੂਟ ਬੂਟ, ਇਹ ਗੱਡੀ, ਇਹ ਸਾਰਾ ਕੁਝ। ਤੂੰ ਤਾਂ ਮਜ਼ਦੂਰੀ ਕਰਦਾ ਸੀ ਨਾ, ਫਿਰ ਤੇਰੇ ਹਾਲਾਤ ਇੰਨੀ ਜਲਦੀ ਕਿਵੇਂ ਬਦਲ ਗਏ? ਮੈਂ ਵੀ ਉਸ ਤੋਂ ਉਸ ਦੀ ਹਾਲਤ ਬਾਰੇ ਪੁੱਛਿਆ। ਜਸਕਰਨ ਯਾਰ, ਪਹਿਲਾਂ ਤਾਂ ਤੂੰ ਦੱਸ, ਤੇਰੀ ਹਾਲਤ ਕਿਵੇਂ ਇੰਨੀ ਖਰਾਬ ਹੋ ਗਈ? ਤੁਸੀਂ ਤਾਂ ਚੰਗੇ ਖਾਸੇ ਖੁਸ਼ਹਾਲ ਸੀ, ਚੰਗੀ ਨੌਕਰੀ ਕਰ ਰਹੇ ਸੀ, ਫਿਰ ਹੁਣ ਅਚਾਨਕ ਕੀ ਹੋਇਆ? ਉਸਨੇ ਕਿਹਾ, ਯਾਰ ਕੀ ਦੱਸਾਂ, ਮੈਨੂੰ ਝੂਠੇ ਚੋਰੀ ਦੇ ਕੇਸ ਵਿੱਚ ਫਸਾ ਦਿੱਤਾ ਗਿਆ। ਦਫ਼ਤਰੀ ਮੈਨੇਜਰ ਨੇ ਪੈਸੇ ਚੁਰਾ ਲਏ ਅਤੇ ਇਲਜ਼ਾਮ ਮੇਰੇ 'ਤੇ ਲਾ ਦਿੱਤਾ। ਮੈਂ ਦੋ ਸਾਲ ਜੇਲ੍ਹ ਕੱਟ ਕੇ ਆਇਆ ਹਾਂ। ਮੇਰੀ ਬੇਗੁਨਾਹੀ ਸਾਬਤ ਨਹੀਂ ਹੋਈ। ਮੇਰੀ ਨੌਕਰੀ ਚਲੀ ਗਈ। ਫਿਰ ਮੈਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ ਅਤੇ ਮੈਂ ਵੀ ਤੇਰੀ ਤਰ੍ਹਾਂ ਮਜ਼ਦੂਰੀ ਕਰਨ ਲੱਗਾ। ਜੇ ਦਿਹਾੜੀ ਲੱਗ ਜਾਂਦੀ ਹੈ ਤਾਂ ਅਸੀਂ ਵਧੀਆ ਖਾਣਾ ਖਾ ਲੈਂਦੇ ਹਾਂ, ਪਰ ਜੇ ਦਿਹਾੜੀ ਨਾ ਲੱਗੇ ਤਾਂ ਭੁੱਖੇ ਰਹਿ ਕੇ ਗੁਜ਼ਾਰਾ ਕਰ ਲੈਂਦੇ ਹਾਂ।
ਜਸਕਰਨ ਦੀ ਹਾਲਤ ਵੇਖ ਕੇ ਮੈਨੂੰ ਬਹੁਤ ਅਫਸੋਸ ਹੋਇਆ। ਮੈਨੂੰ ਅੰਦਾਜ਼ਾ ਹੋ ਗਿਆ ਕਿ ਇਹ ਸਭ ਉਸ ਨੂੰ ਉਸ ਗੁਨਾਹ ਦੀ ਸਜ਼ਾ ਮਿਲੀ ਜੋ ਉਸਨੇ ਆਪਣੀ ਨਿਰਦੋਸ਼ ਧੀ ਤੇ ਕੀਤਾ। ਮੈਂ ਉਸ ਨੂੰ ਆਪਣੀ ਸਾਰੀ ਹਾਲਤ ਦੱਸ ਦਿੱਤੀ। ਜਿਸ ਧੀ ਨੂੰ ਤੁਸੀਂ ਅਪਸ਼ਗਨ ਕਹਿ ਕੇ ਸੁੱਟ ਦਿੱਤਾ ਸੀ, ਉਸੇ ਧੀ ਕਾਰਨ ਪਰਮਾਤਮਾ ਨੇ ਮੈਨੂੰ ਇੰਨਾ ਕੁਝ ਦਿੱਤਾ। ਉਸ ਨੂੰ ਘਰ ਲਿਆਉਣ ਦੇ ਅਗਲੇ ਦਿਨ ਹੀ ਮੇਰੀ ਨੌਕਰੀ ਇੱਕ ਚੰਗੀ ਜਗ੍ਹਾ ਪੱਕੀ ਹੋ ਗਈ। ਉਹ ਮੇਰੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਫਿਰ ਉਸਨੇ ਮੈਨੂੰ ਕਿਹਾ, ਆਪਣਾ ਪਤਾ ਦੱਸ ਯਾਰ, ਮੈਂ ਆਪਣੀ ਪਤਨੀ ਦੇ ਨਾਲ ਤੁਹਾਡੇ ਘਰ ਆਵਾਂਗਾ। ਪੁਰਾਣੀ ਜਾਣ ਪਹਿਚਾਣ ਸੀ, ਮੈਂ ਉਸ ਨੂੰ ਘਰ ਦਾ ਪਤਾ ਦੇ ਦਿੱਤਾ। ਵਾਪਸ ਆਉਂਦੇ ਸਮੇਂ ਮੇਰੀ ਪਤਨੀ ਪ੍ਰੀਤ ਨੇ ਮੈਨੂੰ ਟੋਕਿਆ ਕਿ ਤੁਹਾਨੂੰ ਉਹਨਾਂ ਨੂੰ ਘਰ ਨਹੀਂ ਬੁਲਾਉਣਾ ਚਾਹੀਦਾ ਸੀ। ਜਦੋਂ ਤੁਸੀਂ ਉਹਨਾਂ ਨਾਲ ਕਿਸਮਤ ਬਾਰੇ ਗੱਲ ਕਰ ਰਹੇ ਸੀ ਤਾਂ ਮੈਂ ਦੇਖਿਆ ਸੀ ਕਿ ਉਹਨਾਂ ਦੀਆਂ ਅੱਖਾਂ ਵਿੱਚ ਅਜੀਬ ਰੰਗ ਸਨ। ਜੇ ਕੱਲ੍ਹ ਨੂੰ ਉਹਨਾਂ ਨੇ ਕਿਸਮਤ ਨੂੰ ਵਾਪਸ ਮੰਗ ਲਿਆ ਜਾਂ ਕਿਸਮਤ ਨੂੰ ਸੱਚ ਪਤਾ ਲੱਗ ਗਿਆ ਤਾਂ ਕੀ ਹੋਵੇਗਾ? ਉਹ ਬਹੁਤ ਮਾਸੂਮ ਦਿਲ ਦੀ ਹੈ, ਬਹੁਤ ਕੋਮਲ ਹੈ। ਉਹ ਇਹ ਗੱਲ ਉਸ ਨੂੰ ਬਹੁਤ ਬੁਰੀ ਲੱਗੇਗੀ। ਮੈਂ ਪ੍ਰੀਤ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਉਸ ਨੂੰ ਕਿਹਾ ਕਿ ਪ੍ਰੀਤ, ਇਹ ਸਿਰਫ ਤੇਰਾ ਵਹਿਮ ਹੈ, ਅਜਿਹਾ ਕੁਝ ਨਹੀਂ ਹੋਵੇਗਾ। ਜਸਕਰਨ ਕਿਸਮਤ ਨੂੰ ਵਾਪਸ ਕਿਵੇਂ ਲੈ ਜਾਵੇਗਾ? ਕਿਸਮਤ ਹੁਣ ਵੱਡੀ ਹੋ ਗਈ ਹੈ। ਕੱਲ੍ਹ ਨੂੰ ਉਸ ਦੇ ਵਿਆਹ ਦੀ ਜ਼ਿੰਮੇਵਾਰੀ ਲੈਣ, ਦਹੇਜ ਦੀ ਚਿੰਤਾ ਕਰਨ ਵਰਗਾ ਉਸ ਕੋਲ ਕੁਝ ਵੀ ਉਸ ਦੇ ਵੱਸ ਦੀ ਗੱਲ ਨਹੀਂ। ਉਹ ਆਪਣੇ ਘਰ ਦੇ ਖਰਚੇ ਵੀ ਮੁਸ਼ਕਲ ਨਾਲ ਪੂਰੇ ਕਰ ਰਹੇ ਹਨ। ਉਹ ਕਿਸਮਤ ਦੀ ਪੜ੍ਹਾਈ ਅਤੇ ਵਿਆਹ ਦਾ ਖਰਚ ਕਿਵੇਂ ਉਠਾ ਸਕਦੇ ਹਨ? ਅਤੇ ਜਦੋਂ ਕਿਸਮਤ ਪੰਜ ਦਿਨ ਦੀ ਸੀ ਤਾਂ ਉਹਨਾਂ ਨੇ ਉਸ ਨੂੰ ਸਾਨੂੰ ਦੇ ਦਿੱਤਾ ਸੀ। ਉਹਨਾਂ ਦੇ ਦਿਲ ਵਿੱਚ ਕਿਸਮਤ ਲਈ ਕੋਈ ਲਗਾਵ ਨਹੀਂ ਹੈ, ਕੋਈ ਭਾਵਨਾ ਨਹੀਂ। ਤੂੰ ਫਾਲਤੂ ਵਹਿਮ ਨਾ ਪਾਲ। ਪ੍ਰੀਤ ਮੇਰੀ ਗੱਲ ਸੁਣ ਕੇ ਚੁੱਪ ਹੋ ਗਈ। ਅਗਲੇ ਦਿਨ ਜਸਕਰਨ ਭਾਬੀ ਦੇ ਨਾਲ ਸਾਡੇ ਘਰ ਆਇਆ। ਘਰ ਆ ਕੇ ਉਹ ਕਿਸਮਤ ਨੂੰ ਵਾਰ-ਵਾਰ ਆਪਣੇ ਗਲੇ ਲਗਾ ਕੇ ਪਿਆਰ ਕਰਨ ਲੱਗਾ। ਜਸਕਰਨ ਕਹਿ ਰਿਹਾ ਸੀ ਕਿ ਇਹ ਬੱਚੀ ਕਿੰਨੀ ਪਿਆਰੀ ਹੋ ਗਈ ਹੈ ਅਤੇ ਕਿੰਨੀ ਵੱਡੀ ਹੋ ਗਈ ਹੈ, ਬਿਲਕੁਲ ਆਪਣੀ ਮਾਂ ਵਰਗੀ ਹੈ। ਦੇਖੋ ਇਸ ਦੀ ਹਾਈਟ, ਸਰੀਰ ਵੀ ਤੇਰੇ ਵਰਗਾ ਹੈ, ਇਸ ਦੀਆਂ ਅੱਖਾਂ ਅਤੇ ਰੰਗ ਵੀ ਬਿਲਕੁਲ ਤੇਰੇ ਵਰਗਾ ਹੈ। ਇਹ ਸੱਚ ਸੀ, ਕਿਸਮਤ ਬਿਲਕੁਲ ਆਪਣੀ ਮਾਂ ਵਰਗੀ ਸੀ, ਪਰ ਅਸੀਂ ਕਿਸਮਤ ਨੂੰ ਇਹ ਗੱਲ ਕਦੇ ਨਹੀਂ ਦੱਸੀ ਸੀ। ਉਸ ਤੋਂ ਲੁਕੋ ਕੇ ਰੱਖਿਆ ਸੀ ਕਿ ਉਹ ਸਾਡੀ ਜਨਮ ਸੰਤਾਨ ਨਹੀਂ ਹੈ। ਕਿਸਮਤ ਅੱਖਾਂ ਫਾੜ ਕੇ ਕਦੇ ਸਾਨੂੰ ਦੇਖ ਰਹੀ ਸੀ, ਕਦੇ ਆਪਣੇ ਸਗੇ ਮਾਂ-ਪਿਓ ਨੂੰ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਾ ਕਿ ਵਾਕਈ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਪ੍ਰੀਤ ਮੈਨੂੰ ਬਹੁਤ ਗੁੱਸੇ ਵਾਲੀਆਂ ਨਜ਼ਰਾਂ ਨਾਲ ਦੇਖ ਰਹੀ ਸੀ। ਮੈਂ ਬਹਾਨੇ ਨਾਲ ਕਿਸਮਤ ਨੂੰ ਉੱਥੋਂ ਲੈ ਗਿਆ ਤੇ ਫਿਰ ਜਸਕਰਨ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗਾ। ਪ੍ਰੀਤ ਬਹੁਤ ਪਰੇਸ਼ਾਨ ਸੀ, ਦਿਮਾਗੀ ਤੌਰ ਤੇ ਉਲਝੀ ਹੋਈ ਸੀ। ਉਹ ਰਸੋਈ ਵਿੱਚ ਕੰਮ ਕਰ ਰਹੀ ਸੀ। ਕੁਝ ਸਮੇਂ ਬਾਅਦ ਸੁਮਨ ਭਾਬੀ ਵੀ ਉੱਥੋਂ ਚਲੀ ਗਈ। ਮੈਂ ਸਮਝਿਆ ਕਿ ਉਹ ਪ੍ਰੀਤ ਕੋਲ ਰਸੋਈ ਵਿੱਚ ਗਈ ਹੋਵੇਗੀ। ਸਾਡੀ ਗੱਲਬਾਤ ਪੁਰਾਣੀਆਂ ਯਾਦਾਂ ਤੇ ਚੱਲ ਰਹੀ ਸੀ। ਸਮੇਂ ਦਾ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਹੈਰਾਨ ਸੀ ਜਦੋਂ ਪ੍ਰੀਤ ਨੇ ਮੇਰੇ ਕੋਲ ਆ ਕੇ ਪੁੱਛਿਆ ਕਿ ਸੁਮਨ ਭਾਬੀ ਕਿੱਥੇ ਹੈ, ਖਾਣਾ ਤਿਆਰ ਹੈ। ਮੈਂ ਕਿਹਾ, ਕੀ ਉਹ ਤੇਰੇ ਕੋਲ ਕਿਚਨ ਵਿੱਚ ਨਹੀਂ ਗਈ? ਉਸਨੇ ਨਾਰਾਜ਼ ਹੋ ਕੇ ਸਿਰ ਹਿਲਾਇਆ। ਉਸ ਦੇ ਚਿਹਰੇ ਦਾ ਰੰਗ ਬਦਲ ਗਿਆ। ਹੁਣ ਸਾਨੂੰ ਦੋਵਾਂ ਨੂੰ ਸਮਝ ਆ ਗਿਆ ਸੀ ਕਿ ਉਹ ਪੱਕਾ ਕਿਸਮਤ ਕੋਲ ਹੀ ਗਈ ਹੋਵੇਗੀ ਅਤੇ ਅਸਲ ਵਿੱਚ ਅਜਿਹਾ ਹੀ ਸੀ। ਉਹ ਕਿਸਮਤ ਨੂੰ ਕੁਝ ਪੁੱਠੀਆਂ ਸਿੱਧੀਆਂ ਗੱਲਾਂ ਸਿਖਾ ਰਹੀ ਸੀ। ਕਿਸਮਤ ਸਿੱਧੇ ਮੂੰਹ ਨਾਲ ਗੱਲ ਕਰਨ ਲਈ ਵੀ ਤਿਆਰ ਨਹੀਂ ਸੀ। ਉਸ ਦੀਆਂ ਅੱਖਾਂ ਰੋਣ ਵਰਗੀਆਂ ਲੱਗ ਰਹੀਆਂ ਸਨ, ਚਿਹਰਾ ਸੁੱਜਿਆ ਹੋਇਆ ਸੀ। ਉਸ ਦੀ ਹਾਲਤ ਵੇਖ ਕੇ ਮੈਨੂੰ ਬਹੁਤ ਦੁੱਖ ਹੋਇਆ।
ਮੈਂ ਉਸ ਤੋਂ ਪੁੱਛਿਆ, ਕਿਸਮਤ ਬੇਟਾ ਕੀ ਹੋਇਆ? ਇਹ ਕੀ ਹਾਲਤ ਬਣਾਈ ਹੈ? ਬੇਟਾ ਦੱਸ ਕਿ ਸੁਮਨ ਆਂਟੀ ਨੇ ਤੈਨੂੰ ਕੀ ਕਿਹਾ? ਕਿਸਮਤ ਗੁੱਸੇ ਭਰੀਆਂ ਨਜ਼ਰਾਂ ਨਾਲ ਮੈਨੂੰ ਵੇਖਣ ਲੱਗੀ। ਉਹਨਾਂ ਨੇ ਮੈਨੂੰ ਸਾਰਾ ਸੱਚ ਦੱਸ ਦਿੱਤਾ ਹੈ। ਉਹ ਸੱਚ ਜੋ ਤੁਸੀਂ ਮੇਰੇ ਤੋਂ ਛੁਪਾਇਆ ਸੀ, ਉਹ ਮੈਨੂੰ ਮੇਰੀ ਸਗੀ ਮਾਂ ਨੇ ਦੱਸ ਦਿੱਤਾ ਹੈ। ਉਸ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਕਿਸਮਤ ਪੁੱਤ, ਅਸੀਂ ਤੇਰੇ ਮਾਂ-ਪਿਓ ਹਾਂ। ਅਸੀਂ ਤੈਨੂੰ ਆਪਣੀ ਧੀ ਦੀ ਤਰ੍ਹਾਂ ਹੀ ਪਾਲਿਆ ਹੈ। ਅਸੀਂ ਉਵੇਂ ਹੀ ਚਾਹਿਆ ਹੈ। ਅਸੀਂ ਕਦੇ ਵੀ ਆਪਣੀ ਸੰਤਾਨ ਅਤੇ ਤੇਰੇ ਵਿੱਚ ਕੋਈ ਫਰਕ ਨਹੀਂ ਕੀਤਾ ਅਤੇ ਇਸ ਲਈ ਅਸੀਂ ਕਦੇ ਵੀ ਤੈਨੂੰ ਇਹ ਗੱਲ ਨਹੀਂ ਦੱਸੀ ਕਿਉਂਕਿ ਤੈਨੂੰ ਦੁੱਖ ਹੋਵੇਗਾ, ਤੂੰ ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਜਾਵੇਂਗੀ। ਨਹੀਂ ਪਾਪਾ, ਤੁਸੀਂ ਮੇਰੇ ਨਾਲ ਬਹੁਤ ਨਾਇਨਸਾਫ਼ੀ ਕੀਤੀ ਹੈ, ਬਹੁਤ ਗਲਤ ਕੀਤਾ ਹੈ। ਜੇਕਰ ਤੁਸੀਂ ਮੈਨੂੰ ਸੱਚ ਦੱਸ ਦਿੰਦੇ ਮੇਰੇ ਮਾਂ-ਪਿਓ ਬਾਰੇ ਤਾਂ ਮੈਨੂੰ ਅੱਜ ਇੰਨੀ ਤਕਲੀਫ ਨਾ ਹੁੰਦੀ। ਇਸ ਸਭ ਤੋਂ ਬਾਅਦ ਕਿਸਮਤ ਦਿਨ ਬ ਦਿਨ ਸਾਡੇ ਦੋਵਾਂ ਤੋਂ ਦੂਰ ਹੁੰਦੀ ਜਾ ਰਹੀ ਸੀ। ਜਦੋਂ ਮੈਂ ਘਰ ਆਉਂਦਾ ਤਾਂ ਪ੍ਰੀਤ ਬਹੁਤ ਉਦਾਸ ਹੁੰਦੀ। ਕਿਸਮਤ ਨਾ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਦੀ ਸੀ, ਨਾ ਹੀ ਆਪਣੇ ਭੈਣ ਭਰਾਵਾਂ ਨਾਲ। ਹੁਣ ਬਾਕੀ ਬੱਚਿਆਂ ਨੂੰ ਵੀ ਸਾਰੀ ਗੱਲ ਪਤਾ ਲੱਗ ਗਈ ਸੀ ਕਿ ਕਿਸਮਤ ਉਹਨਾਂ ਦੀ ਸਗੀ ਭੈਣ ਨਹੀਂ ਹੈ। ਉਹ ਵੀ ਸਾਨੂੰ ਇਹੀ ਸਵਾਲ ਪੁੱਛ ਰਹੇ ਸਨ ਕਿ ਅਸੀਂ ਇਹ ਸੱਚ ਸਭ ਤੋਂ ਕਿਉਂ ਛੁਪਾਇਆ। ਮੈਨੂੰ ਨਹੀਂ ਪਤਾ ਕਿ ਸੁਮਨ ਭਾਬੀ ਨੇ ਕਿਸਮਤ ਨੂੰ ਕੀ ਕਿਹਾ ਕਿ ਉਹ ਸਾਡੇ ਨਾਲ ਇੰਨੀ ਨਾਰਾਜ਼ ਹੋ ਗਈ। ਨਿਸ਼ਚਿਤ ਤੌਰ 'ਤੇ ਉਸਨੇ ਉਸ ਨੂੰ ਝੂਠੀਆਂ ਗੱਲਾਂ ਹੀ ਦੱਸੀਆਂ ਹੋਣਗੀਆਂ। ਮੈਂ ਗਹਿਰਾ ਸਾਹ ਲਿਆ। ਪ੍ਰੀਤ, ਤੂੰ ਬਿਲਕੁਲ ਠੀਕ ਕਿਹਾ ਸੀ। ਮੈਨੂੰ ਜਸਕਰਨ ਨੂੰ ਆਪਣੇ ਘਰ ਦਾ ਪਤਾ ਨਹੀਂ ਦੱਸਣਾ ਚਾਹੀਦਾ ਸੀ। ਹੁਣ ਕੀ ਕਰਾਂ? ਹੁਣ ਇਹ ਗਲਤੀ ਹੋ ਚੁੱਕੀ ਹੈ। ਇਸ ਗਲਤੀ ਨੂੰ ਹੁਣ ਕਿਵੇਂ ਸਹੀ ਕਰਾਂ? ਅਗਲੇ ਦਿਨ ਮੈਂ ਦਫ਼ਤਰ ਵਿੱਚ ਕੰਮ ਕਰ ਰਿਹਾ ਸੀ। ਪ੍ਰੀਤ ਨੇ ਰੋਂਦਿਆਂ ਹੋਇਆਂ ਫੋਨ ਕੀਤਾ, ਸੁਣੋ ਜੀ, ਕਿਸਮਤ ਘਰ ਤੋਂ ਭੱਜ ਗਈ ਹੈ। ਇਹ ਸੁਣ ਕੇ ਫੋਨ ਮੇਰੇ ਹੱਥਾਂ 'ਚੋਂ ਛੁੱਟਦਾ ਛੁੱਟਦਾ ਬਚਿਆ। ਪ੍ਰੀਤ, ਇਹ ਤੂੰ ਕੀ ਕਹਿ ਰਹੀ ਹੈ? ਕਿਸਮਤ ਆਪਣੇ ਕਾਲਜ ਵਿੱਚ ਗਈ ਹੋਵੇਗੀ ਜਾਂ ਆਪਣੀਆਂ ਸਹੇਲੀਆਂ ਕੋਲ ਹੋਵੇਗੀ। ਤੂੰ ਉਸ 'ਤੇ ਸ਼ੱਕ ਨਾ ਕਰ। ਤਾਂ ਪ੍ਰੀਤ ਨੇ ਕਿਹਾ, ਨਹੀਂ ਜੀ, ਕਿਸਮਤ ਆਪਣੇ ਕਮਰੇ ਵਿੱਚ ਇੱਕ ਚਿੱਠੀ ਛੱਡ ਕੇ ਗਈ ਹੈ, ਜਿਸ ਵਿੱਚ ਉਸਨੇ ਖੁਦ ਲਿਖਿਆ ਹੈ ਕਿ ਮੈਂ ਇਹ ਘਰ ਛੱਡ ਕੇ ਜਾ ਰਹੀ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਮੇਰਾ ਤੁਹਾਡੇ ਨਾਲ ਕੋਈ ਸਬੰਧ ਨਹੀਂ ਹੈ। ਜਦੋਂ ਤੋਂ ਉਹ ਚਿੱਠੀ ਮਿਲੀ, ਪੁੱਛੋ ਨਾ ਮੇਰੀ ਕੀ ਹਾਲਤ ਹੋ ਗਈ ਹੈ। ਮੈਂ ਉਸ ਦੀਆਂ ਸਾਰੀਆਂ ਸਹੇਲੀਆਂ ਨੂੰ ਕਾਲ ਕੀਤੀ, ਪਰ ਉਹ ਕਿਸੇ ਕੋਲ ਵੀ ਨਹੀਂ ਸੀ। ਕਾਲਜ ਵਿੱਚ ਵੀ ਨਹੀਂ ਸੀ। ਮੈਨੂੰ ਬਹੁਤ ਚਿੰਤਾ ਹੋ ਰਹੀ ਹੈ ਕਿ ਆਖਰ ਕਿਸਮਤ ਨਾ ਜਾਣੇ ਕਿੱਥੇ ਹੋਵੇਗੀ। ਮੈਨੂੰ ਅੰਦਾਜ਼ਾ ਹੈ ਕਿ ਕਿਸਮਤ ਕਿੱਥੇ ਹੋਵੇਗੀ। ਉਹ ਪੱਕਾ ਆਪਣੇ ਮਾਂ-ਪਿਓ ਕੋਲ ਗਈ ਹੋਵੇਗੀ। ਉਹ ਜਸਕਰਨ ਦੇ ਘਰ ਗਈ ਹੋਵੇਗੀ। ਉਸ ਦਿਨ ਸੁਮਨ ਨੇ ਉਸ ਨੂੰ ਘਰ ਦਾ ਪਤਾ ਦੱਸ ਦਿੱਤਾ ਹੋਵੇਗਾ। ਤੂੰ ਚਿੰਤਾ ਨਾ ਕਰ, ਮੈਂ ਉੱਥੇ ਜਾਂਦਾ ਹਾਂ, ਉਹਨਾਂ ਨਾਲ ਗੱਲ ਕਰਦਾ ਹਾਂ, ਉਸ ਨੂੰ ਵਾਪਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗਾ। ਉਸ ਦਾ ਪਾਲਣ ਪੋਸ਼ਣ ਬਹੁਤ ਆਰਾਮ ਅਤੇ ਸੁੱਖ ਸੁਵਿਧਾਵਾਂ ਵਿੱਚ ਹੋਇਆ ਹੈ। ਉਹ ਉਸ ਟੁੱਟੇ-ਫੁੱਟੇ ਘਰ ਵਿੱਚ ਕਿਵੇਂ ਰਹਿ ਸਕਦੀ ਹੈ? ਸ਼ਾਮ ਨੂੰ ਜਦੋਂ ਮੈਂ ਜਸਕਰਨ ਦੇ ਘਰ ਗਿਆ ਤਾਂ ਮੇਰਾ ਸ਼ੱਕ ਬਿਲਕੁਲ ਸਹੀ ਸੀ। ਕਿਸਮਤ ਉੱਥੇ ਹੀ ਸੀ ਅਤੇ ਉਹਨਾਂ ਨਾਲ ਖੁਸ਼ੀ-ਖੁਸ਼ੀ ਗੱਲਾਂ ਵਿੱਚ ਵਿਅਸਤ ਸੀ। ਜਦੋਂ ਮੈਂ ਕਿਸਮਤ ਨੂੰ ਘਰ ਆਉਣ ਲਈ ਕਿਹਾ ਤਾਂ ਉਸਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਸਨੇ ਕਿਹਾ, ਮੈਂ ਤੁਹਾਡੇ ਨਾਲ ਕਿਤੇ ਨਹੀਂ ਜਾਵਾਂਗੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਧੋਖੇ ਵਿੱਚ ਰਹੀ। ਹੁਣ ਆਪਣੀ ਬਾਕੀ ਜ਼ਿੰਦਗੀ ਮੈਂ ਆਪਣੇ ਮਾਂ-ਪਿਓ ਦੇ ਨਾਲ ਹੀ ਗੁਜ਼ਾਰਨਾ ਚਾਹੁੰਦੀ ਹਾਂ। ਕਿਸਮਤ ਉੱਥੋਂ ਚਲੀ ਗਈ। ਮੈਂ ਦੁੱਖ ਭਰੀਆਂ ਨਜ਼ਰਾਂ ਨਾਲ ਜਸਕਰਨ ਵੱਲ ਵੇਖਿਆ। ਜਸਕਰਨ ਮੈਂ ਉਸ ਨੂੰ ਆਪਣੀ ਸਗੀ ਧੀ ਵਾਂਗ ਪਾਲਿਆ ਹੈ। ਮੈਨੂੰ ਨਹੀਂ ਪਤਾ ਕਿ ਤੂੰ ਅਤੇ ਭਾਬੀ ਨੇ ਉਸ ਨੂੰ ਅਜਿਹਾ ਕੀ ਕਿਹਾ ਕਿ ਉਹ ਸਾਡੇ ਨਾਲ ਇੰਨੀ ਨਾਰਾਜ਼ ਹੋ ਗਈ। ਤੁਸੀਂ ਅਜਿਹਾ ਕਿਉਂ ਕਰ ਰਹੇ ਹੋ? ਪਲੀਜ਼ ਇੱਦਾਂ ਨਾ ਕਰੋ। ਮੈਂ ਉਸ ਦੇ ਬਿਨਾਂ ਨਹੀਂ ਰਹਿ ਸਕਦਾ। ਉਹ ਬਿਲਕੁਲ ਮੇਰੀਆਂ ਧੀਆਂ ਵਰਗੀ ਹੈ। ਹੁਣ ਜਸਕਰਨ ਦੇ ਤੇਵਰ ਵੀ ਬਦਲ ਗਏ। ਉਸਨੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਧੀ ਉਹ ਮੇਰੀ ਹੀ ਹੈ ਅਤੇ ਇਹ ਗੱਲ ਤੂੰ ਵੀ ਜਾਣਦਾ ਹੈ। ਤੂੰ ਉਸ ਨੂੰ ਆਪਣੀ ਧੀ ਸਾਬਤ ਨਹੀਂ ਕਰ ਸਕਦਾ। ਹੁਣ ਉਸ ਨੂੰ ਸੱਚ ਪਤਾ ਲੱਗ ਗਿਆ ਹੈ। ਉਹ ਹੁਣ ਛੋਟੀ ਨਹੀਂ ਰਹੀ। ਆਪਣਾ ਚੰਗਾ ਤੇ ਮਾੜਾ ਸਮਝਦੀ ਹੈ। ਹੁਣ ਉਹ ਇਸ ਘਰ ਵਿੱਚ ਹੀ ਰਹੇਗੀ, ਸਾਡੇ ਨਾਲ। ਅਸੀਂ ਹੀ ਉਸ ਦਾ ਵਿਆਹ ਕਰਾਂਗੇ, ਅਸੀਂ ਹੀ ਉਸ ਨੂੰ ਪੜ੍ਹਾਵਾਂਗੇ। ਪਰ ਮੈਂ ਕਿਹਾ, ਜਸਕਰਨ, ਤੂੰ ਤਾਂ ਕਹਿ ਰਿਹਾ ਸੀ ਕਿ ਤੇਰੇ ਘਰ ਦੇ ਖਰਚੇ ਮੁਸ਼ਕਲ ਨਾਲ ਪੂਰੇ ਹੁੰਦੇ ਹਨ। ਤੇਰੇ ਕੋਲ ਨੌਕਰੀ ਨਹੀਂ ਸੀ, ਫਿਰ ਇਹ ਸਭ ਕੀ ਹੈ? ਤੂੰ ਕਿਸਮਤ ਦੇ ਖਰਚੇ ਕਿਵੇਂ ਉਠਾਵੇਂਗਾ? ਵਿਆਹ ਵਿੱਚ ਤਾਂ ਲੱਖਾਂ ਰੁਪਏ ਖਰਚ ਹੁੰਦੇ ਹਨ। ਮੈਂ ਫੈਸਲਾ ਕੀਤਾ ਕਿ ਉਸ ਦਾ ਵਿਆਹ ਮੈਂ ਆਪਣੇ ਇੱਕ ਦੋਸਤ ਦੇ ਲੜਕੇ ਨਾਲ ਕਰਾਂਗਾ। ਤਾਂ ਕੀ ਤੂੰ ਉਹਨਾਂ ਦੇ ਮਾਣ ਸਨਮਾਨ ਦੇ ਯੋਗ ਕਿਸਮਤ ਨੂੰ ਦਹੇਜ ਦੇ ਸਕੇਂਗਾ? ਨਾ ਚਾਹੁੰਦੇ ਹੋਏ ਵੀ ਮੇਰੇ ਲਹਿਜ਼ੇ ਵਿੱਚ ਸਖਤੀ ਆ ਗਈ ਸੀ। ਉਹ ਮੇਰੀ ਧੀ ਹੈ। ਉਸ ਦੀ ਜ਼ਿੰਦਗੀ ਦਾ ਹਰ ਫੈਸਲਾ ਹੁਣ ਮੈਂ ਲਵਾਂਗਾ। ਮੈਂ ਜਾਣਦਾ ਹਾਂ ਕਿ ਉਸ ਦਾ ਰਿਸ਼ਤਾ ਕਿੱਥੇ ਕਰਨਾ ਹੈ, ਕਿੱਥੇ ਨਹੀਂ। ਇਹ ਤੇਰਾ ਸਿਰ ਦਰਦ ਨਹੀਂ, ਹੁਣ ਤੂੰ ਇੱਥੋਂ ਚਲਾ ਜਾ। ਮੈਂ ਥੱਕੇ ਹੋਏ ਕਦਮਾਂ ਨਾਲ ਘਰ ਵਾਪਸ ਆਇਆ। ਬਹੁਤ ਉਦਾਸ ਸੀ। ਜਾਣਦਾ ਸੀ ਕਿ ਕਿਸਮਤ ਦੇ ਨਾਲ ਮੈਂ ਹੁਣ ਕੋਈ ਜ਼ਬਰਦਸਤੀ ਨਹੀਂ ਕਰ ਸਕਦਾ। ਕਾਨੂੰਨੀ ਤੌਰ 'ਤੇ ਉਸ ਦੇ ਮਾਂ-ਪਿਓ ਹੀ ਉਸ ਦੇ ਮਾਲਕ ਸਨ। ਮੇਰਾ ਉਸ 'ਤੇ ਕੋਈ ਹੱਕ ਨਹੀਂ ਸੀ। ਕਿਸਮਤ ਵੀ ਮੇਰੇ ਨਾਲ ਆਉਣ ਲਈ ਤਿਆਰ ਨਹੀਂ ਸੀ। ਸਾਡੇ ਪੂਰੇ ਘਰ ਵਿੱਚ ਗਮ ਦਾ ਮਾਹੌਲ ਸੀ। ਮੇਰੀਆਂ ਧੀਆਂ ਅਤੇ ਪੁੱਤ ਬਹੁਤ ਉਦਾਸ ਸਨ। ਸਾਰਿਆਂ ਨੇ ਵਾਰ-ਵਾਰ ਇਹੀ ਸਵਾਲ ਪੁੱਛਿਆ ਕਿ ਪਾਪਾ, ਤੁਸੀਂ ਕਿਸਮਤ ਨੂੰ ਘਰ ਵਿੱਚ ਕਿਉਂ ਨਹੀਂ ਲਿਆਉਂਦੇ? ਉਸ ਦੇ ਬਿਨਾਂ ਘਰ ਸੁੰਨਾ ਹੈ, ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਪ੍ਰੀਤ ਵੀ ਹਰ ਵੇਲੇ ਰੋਂਦੀ-ਰੋਂਦੀ ਦਿਸਦੀ। ਮੈਂ ਤਿੰਨ ਚਾਰ ਵਾਰੀ ਕਿਸਮਤ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਜਦੋਂ ਮੈਂ ਉਸਦੇ ਘਰ ਗਿਆ ਤਾਂ ਜਸਕਰਨ ਨੇ ਬੜੇ ਮਾਣ ਨਾਲ ਕਿਹਾ ਕਿ ਮੈਂ ਕਿਸਮਤ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ। ਕਿਸਮਤ ਦਾ ਵਿਆਹ ਮੈਂ ਕਰ ਰਿਹਾ ਹਾਂ। ਇਸ ਗੱਲ 'ਤੇ ਕਿਸਮਤ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਜਸਕਰਨ ਦੀ ਗੱਲ ਸੁਣ ਕੇ ਮੇਰੇ ਦਿਲ ਅੰਦਰ ਇੱਕ ਡਰ ਬੈਠ ਗਿਆ ਸੀ ਕਿ ਕਿਤੇ ਜਸਕਰਨ ਆਪਣੀ ਜ਼ਿੱਦ 'ਤੇ ਆ ਕੇ ਕਿਸਮਤ ਦੀ ਜ਼ਿੰਦਗੀ ਹੀ ਬਰਬਾਦ ਨਾ ਕਰ ਦੇਵੇ। ਜਸਕਰਨ, ਤੂੰ ਜਿਸ ਮੁੰਡੇ ਨਾਲ ਕਿਸਮਤ ਦਾ ਵਿਆਹ ਕਰ ਰਿਹਾ ਹੈ, ਮੈਂ ਉਸ ਮੁੰਡੇ ਨੂੰ ਇੱਕ ਵਾਰ ਮਿਲਣਾ ਚਾਹੁੰਦਾ ਹਾਂ। ਮੈਂ ਉਸ ਨਾਲ ਗੱਲ ਕਰਨਾ ਚਾਹੁੰਦਾ ਹਾਂ। ਜਸਕਰਨ ਨੇ ਮੇਰੀ ਗੱਲ ਸੁਣ ਕੇ ਅਜਿਹਾ ਵਿਵਹਾਰ ਕੀਤਾ ਜਿਵੇਂ ਉਸ ਨੂੰ ਮੇਰੀ ਗੱਲ ਵਿੱਚ ਕੋਈ ਦਿਲਚਸਪੀ ਹੀ ਨਹੀਂ ਸੀ। ਤੇਰਾ ਉਸ ਮੁੰਡੇ ਨੂੰ ਮਿਲਣਾ ਜ਼ਰੂਰੀ ਨਹੀਂ ਹੈ। ਅਸੀਂ ਉਸ ਨੂੰ ਮਿਲ ਚੁੱਕੇ ਹਾਂ। ਸਾਰੀਆਂ ਗੱਲਾਂ ਤੈਅ ਹੋ ਚੁੱਕੀਆਂ ਹਨ। ਇਸ ਲਈ ਹੁਣ ਅਸੀਂ ਜਾਣੀਏ ਜਾਂ ਕਿਸਮਤ ਜਾਣੇ। ਮੈਂ ਕਿਸਮਤ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿ ਰਹੀ ਸੀ, ਮੇਰੇ ਮਾਂ-ਪਿਓ ਮੇਰੇ ਲਈ ਚੰਗਾ ਸੋਚ ਸਕਦੇ ਹਨ, ਚੰਗਾ ਫੈਸਲਾ ਕਰ ਸਕਦੇ ਹਨ। ਤੁਸੀਂ ਜੋ ਕਰਨਾ ਸੀ ਕਰ ਲਿਆ, ਹੁਣ ਤੁਸੀਂ ਸਾਡੇ ਨਾਲ ਹੋਰ ਕੀ ਬੁਰਾ ਕਰੋਗੇ? ਜੋ ਬੁਰਾ ਕਰਨਾ ਸੀ ਉਹ ਕਰ ਚੁੱਕੇ ਹੋ। ਤਾਂ ਉਦੋਂ ਮੈਨੂੰ ਅੰਦਾਜ਼ਾ ਹੋਇਆ ਕਿ ਉਸ ਦੇ ਦਿਲ ਅਤੇ ਦਿਮਾਗ ਵਿੱਚ ਮੇਰੇ ਖਿਲਾਫ ਬਹੁਤ ਜ਼ਹਿਰ ਭਰਿਆ ਜਾ ਚੁੱਕਿਆ ਹੈ। ਮੈਂ ਕਿਹਾ, ਮੈਨੂੰ ਦੱਸੋ ਬੇਟਾ, ਤੁਹਾਡੇ ਮਾਂ-ਪਿਓ ਨੇ ਮੇਰੇ ਖਿਲਾਫ ਕੀ ਕਿਹਾ? ਇਹ ਸਾਰਾ ਗਲਤ ਹੈ, ਝੂਠ ਹੈ, ਮੈਂ ਕੁਝ ਨਹੀਂ ਕੀਤਾ।
ਪਰ ਕਿਸਮਤ ਕੁਝ ਸੁਣਨ ਲਈ ਤਿਆਰ ਹੀ ਨਹੀਂ ਸੀ। ਮੈਂ ਹਾਰੇ ਹੋਏ ਕਦਮਾਂ ਨਾਲ ਘਰ ਵਾਪਸ ਆਇਆ। ਬਹੁਤ ਉਦਾਸ ਸੀ। ਪਤਾ ਨਹੀਂ ਉਹ ਮੁੰਡਾ ਕੌਣ ਹੈ, ਕਿਵੇਂ ਹੈ। ਮੈਂ ਆਪਣੇ ਤਰੀਕੇ ਨਾਲ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਜਸਕਰਨ ਦੇ ਦਫ਼ਤਰ ਵਿੱਚ ਜਾਣਕਾਰੀ ਲਈ ਪੁੱਛਿਆ ਤਾਂ ਬਹੁਤ ਸਾਰੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਪਤਾ ਲੱਗੀਆਂ, ਜਿਸ ਨੂੰ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਨੂੰ ਪਹਿਲਾਂ ਤੋਂ ਵੀ ਜ਼ਿਆਦਾ ਚਿੰਤਾ ਹੋਣ ਲੱਗੀ ਕਿ ਉਹ ਮੁੰਡਾ ਕੌਣ ਹੈ। ਉਸ ਰਾਤ ਮੈਂ ਸੋਚ ਰਿਹਾ ਸੀ ਕਿ ਕਿਸਮਤ ਕਿੱਥੇ ਹੋਵੇਗੀ, ਤਾਂ ਮੈਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ। ਪਹਿਲਾਂ ਮੈਂ ਉਸ ਨੂੰ ਨਜ਼ਰਅੰਦਾਜ਼ ਕੀਤਾ, ਪਰ ਜਦੋਂ ਦੂਜੀ, ਤੀਜੀ ਅਤੇ ਚੌਥੀ ਵਾਰ ਕਾਲ ਆਈ ਤਾਂ ਮੈਂ ਕਾਲ ਅਟੈਂਡ ਕੀਤੀ। ਫੋਨ ਉੱਤੇ ਕਿਸਮਤ ਦੀ ਰੋਂਦੀ ਹੋਈ ਦੀ ਆਵਾਜ਼ ਸੁਣਾਈ ਦਿੱਤੀ, ਪਾਪਾ, ਮੈਨੂੰ ਆ ਕੇ ਲੈ ਜਾਓ, ਮੇਰੇ ਨਾਲ ਬਹੁਤ ਗਲਤ ਹੋਣ ਵਾਲਾ ਹੈ। ਮੈਂ ਉੱਠ ਕੇ ਪੈਰਾਂ ਵਿੱਚ ਚੱਪਲ ਪਾਈ ਅਤੇ ਬਿਨਾਂ ਕੁਝ ਸੋਚੇ ਸਮਝੇ ਤੇਜ਼ੀ ਨਾਲ ਜਸਕਰਨ ਦੇ ਘਰ ਵੱਲ ਦੌੜਿਆ। ਮੈਂ ਆਪਣੇ ਇੱਕ ਦੋਸਤ ਨੂੰ ਵੀ ਕਾਲ ਕੀਤੀ ਜੋ ਪੁਲਿਸ ਵਿੱਚ ਸੀ। ਉਹ ਫੌਰਨ ਪਹੁੰਚ ਗਿਆ। ਉਸਨੇ ਪੁੱਛਿਆ, ਕੀ ਹੋਇਆ, ਸਭ ਠੀਕ ਤਾਂ ਹੈ? ਐਨੀ ਐਮਰਜੈਂਸੀ ਵਿੱਚ ਮੈਨੂੰ ਕਿਉਂ ਬੁਲਾਇਆ? ਮੈਂ ਛੋਟੇ ਸ਼ਬਦਾਂ ਵਿੱਚ ਸਾਰੀ ਗੱਲ ਦੱਸੀ। ਵੇਖ, ਜੇਕਰ ਉਹ ਕੁੜੀ ਆਪਣੇ ਆਪ ਤੇਰੇ ਨਾਲ ਆਉਣ ਲਈ ਤਿਆਰ ਹੈ ਤਾਂ ਵੱਖਰੀ ਗੱਲ ਹੈ, ਪਰ ਜੇ ਉਹ ਤਿਆਰ ਨਹੀਂ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ। ਮੈਂ ਆਪਣੇ ਦੋਸਤ ਦੀ ਗੱਲ ਸੁਣ ਕੇ ਸਿਰ ਹਿਲਾ ਦਿੱਤਾ। ਜਦੋਂ ਅਸੀਂ ਜਸਕਰਨ ਦੇ ਘਰ ਪਹੁੰਚੇ ਤਾਂ ਉੱਥੇ ਅਜੀਬ ਸ਼ੋਰ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ। ਜਸਕਰਨ ਮੈਨੂੰ ਦੇਖ ਕੇ ਘਬਰਾ ਗਿਆ। ਉਹ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਮੈਂ ਧੱਕਾ ਦੇ ਕੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਆਪਣੇ ਦੋਸਤ ਨਾਲ ਅੰਦਰ ਦਾਖਲ ਹੋ ਗਿਆ। ਕਿਸਮਤ ਕਿੱਥੇ ਹੈ? ਮੈਂ ਉਸ ਨਾਲ ਗੱਲ ਕਰਨੀ ਹੈ। ਜਸਕਰਨ ਬਹੁਤ ਘਬਰਾਇਆ ਹੋਇਆ ਸੀ ਤੇ ਉਸਨੇ ਕਿਹਾ, ਕਿਸਮਤ ਸੌਂ ਰਹੀ ਹੈ, ਇਸ ਵੇਲੇ ਉਸ ਨੂੰ ਉਠਾਉਣਾ ਠੀਕ ਨਹੀਂ। ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਉਸ 'ਤੇ ਕੋਈ ਹੱਕ ਨਹੀਂ। ਪਰ ਮੈਂ ਆਪਣੇ ਦੋਸਤ ਨਾਲ ਜ਼ਬਰਦਸਤੀ ਕਮਰੇ ਵਿੱਚ ਦਾਖਲ ਹੋ ਗਿਆ। ਉੱਥੇ ਬਹੁਤ ਸਾਰੇ ਲੋਕ ਸਨ, ਇੱਕ ਪੰਡਤ ਵੀ ਸੀ। ਕਿਸਮਤ ਬੁਰੇ ਤਰੀਕੇ ਨਾਲ ਰੋ ਰਹੀ ਸੀ। ਸੁਮਨ ਨੇ ਉਸ ਦੀ ਬਾਂਹ ਨੂੰ ਘੁੱਟ ਕੇ ਫੜਿਆ ਹੋਇਆ ਸੀ। ਲੱਗਦਾ ਸੀ ਜਿਵੇਂ ਜ਼ਬਰਦਸਤੀ ਉਸ ਨੂੰ ਬਿਠਾਇਆ ਹੋਵੇ। ਹੁਣ ਮੈਨੂੰ ਸਾਰੀ ਗੱਲ ਸਮਝ ਆ ਗਈ। ਇਹ ਲੋਕ ਕਿਸਮਤ ਦਾ ਵਿਆਹ ਜ਼ਬਰਦਸਤੀ ਕਰਵਾ ਰਹੇ ਸਨ ਅਤੇ ਉਹ ਤਿਆਰ ਨਹੀਂ ਸੀ, ਇਸ ਲਈ ਉਸਨੇ ਮੈਨੂੰ ਫੋਨ ਕੀਤਾ। ਮੈਨੂੰ ਦੇਖ ਕੇ ਉਹ ਦੌੜਦੀ ਹੋਈ ਮੇਰੇ ਕੋਲ ਆਈ। ਪਾਪਾ, ਮੈਂ ਇੱਥੇ ਨਹੀਂ ਰਹਿ ਸਕਦੀ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦੀ ਹਾਂ। ਇਹ ਲੋਕ ਬਹੁਤ ਬੁਰੇ ਹਨ, ਮੈਂ ਇੱਥੇ ਨਹੀਂ ਰਹਿ ਸਕਦੀ। ਜਸਕਰਨ ਅਤੇ ਸੁਮਨ ਦੇ ਚਿਹਰੇ ਦੀਆਂ ਹਵਾਈਆਂ ਉੱਡ ਰਹੀਆਂ ਸੀ। ਅਜੇ ਇਹ ਘਬਰਾਈ ਹੋਈ ਹੈ, ਇਸ ਲਈ ਇੱਦਾਂ ਕਹਿ ਰਹੀ ਹੈ, ਉਹ ਤਾਂ ਸਾਡੀ ਹੀ ਧੀ ਹੈ, ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਕੋਈ ਹੱਕ ਨਹੀਂ। ਪਰ ਮੈਂ ਹੱਥ ਉਠਾ ਕੇ ਜਸਕਰਨ ਨੂੰ ਕੁਝ ਵੀ ਕਹਿਣ ਤੋਂ ਰੋਕਿਆ। ਮੇਰੇ ਨਾਲ ਮੇਰਾ ਦੋਸਤ ਵੀ ਸੀ ਜੋ ਪੁਲਿਸ ਦੀ ਵਰਦੀ ਵਿੱਚ ਸੀ, ਇਸ ਲਈ ਕਿਸੇ ਨੇ ਵੀ ਉਸ ਦੇ ਸਾਹਮਣੇ ਕੁਝ ਕਹਿਣ ਦੀ ਹਿੰਮਤ ਨਹੀਂ ਕੀਤੀ। ਮੇਰੇ ਦੋਸਤ ਨੇ ਕਾਲ ਕਰਕੇ ਆਪਣੀ ਟੀਮ ਨੂੰ ਵੀ ਉੱਥੇ ਬੁਲਾ ਲਿਆ। ਫਿਰ ਸਾਰੀ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ। ਜਸਕਰਨ ਜਿਸ ਮੁੰਡੇ ਨਾਲ ਕਿਸਮਤ ਦਾ ਵਿਆਹ ਕਰਵਾ ਰਿਹਾ ਸੀ, ਉਹ ਇੱਕ ਤਸਕਰ ਸੀ। ਜਸਕਰਨ ਨੂੰ ਕਿਸਮਤ ਦੇ ਬਦਲੇ ਬਹੁਤ ਪੈਸੇ ਦਿੱਤੇ ਜਾ ਰਹੇ ਸਨ।
ਪੈਸਿਆਂ ਦੇ ਲਾਲਚ ਵਿੱਚ ਜਸਕਰਨ ਨੇ ਆਪਣੀ ਧੀ ਨੂੰ ਵੇਚਣ ਦਾ ਫੈਸਲਾ ਕਰ ਲਿਆ। ਕਿਸਮਤ ਨੇ ਇਹ ਸਾਰੀ ਗੱਲ ਲੁੱਕ ਕੇ ਸੁਣ ਲਈ ਸੀ, ਇਸ ਲਈ ਉਸਨੇ ਮੈਨੂੰ ਫੋਨ ਕੀਤਾ। ਉਹ ਮੁੰਡਾ ਫੜਿਆ ਗਿਆ ਅਤੇ ਉਸ ਦੇ ਗੁਨਾਹ ਵੀ ਸਾਬਤ ਹੋ ਗਏ। ਜਦੋਂ ਮੈਂ ਕਿਸਮਤ ਨੂੰ ਘਰ ਲੈ ਕੇ ਆਇਆ ਤਾਂ ਉਸਨੇ ਪ੍ਰੀਤ ਨੂੰ ਘੁੱਟ ਕੇ ਜੱਫੀ ਪਾ ਲਈ। ਕਿੰਨੀ ਦੇਰ ਤੱਕ ਉਹ ਹਿਚਕੀਆਂ ਲੈਂਦੀ ਹੋਈ ਰੋ ਰਹੀ ਸੀ। ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੀ ਮੁਹੱਬਤ 'ਤੇ ਸ਼ੱਕ ਕੀਤਾ, ਮੈਂ ਤੁਹਾਡੇ 'ਤੇ ਵਿਸ਼ਵਾਸ ਨਹੀਂ ਕੀਤਾ। ਪ੍ਰੀਤ ਨੇ ਉਸਦੇ ਸਿਰ 'ਤੇ ਹੱਥ ਰੱਖ ਕੇ ਤਸੱਲੀ ਦਿੱਤੀ, ਅਸੀਂ ਤੈਨੂੰ ਗੁੱਸੇ ਵਿੱਚ ਨਹੀਂ ਲਿਆ। ਕਈ ਦਿਨ ਤੱਕ ਕਿਸਮਤ ਡਰੀ ਸਹਿਮੀ ਰਹੀ, ਕਿਸੇ ਨਾਲ ਵੀ ਠੀਕ ਤਰੀਕੇ ਨਾਲ ਗੱਲ ਨਹੀਂ ਕੀਤੀ। ਇੱਕ ਦਿਨ ਮੈਂ ਉਸ ਤੋਂ ਪੁੱਛਿਆ, ਤੂੰ ਜਸਕਰਨ ਦੇ ਘਰ ਕਿਉਂ ਗਈ ਸੀ? ਉਹਨਾਂ ਨੇ ਤੈਨੂੰ ਅਜਿਹਾ ਕੀ ਕਿਹਾ ਸੀ? ਉਸਨੇ ਦੱਸਿਆ, ਉਸ ਦਿਨ ਸੁਮਨ ਨੇ ਉਸ ਨੂੰ ਕਮਰੇ ਵਿੱਚ ਬੁਲਾਇਆ, ਕਿਹਾ ਕਿ ਤੂੰ ਸਾਡੀ ਸਗੀ ਧੀ ਹੈ, ਤੇਰੇ ਪਿਓ ਨੇ ਧੋਖੇ ਨਾਲ ਸਾਰੀ ਜਾਇਦਾਦ ਲੈ ਲਈ ਅਤੇ ਤੈਨੂੰ ਵੀ ਖੋਹ ਲਿਆ। ਤੇਰੇ ਪਿਓ ਦੇ ਧੋਖੇ ਦੀ ਵਜ੍ਹਾ ਨਾਲ ਅਸੀਂ ਫੁੱਟਪਾਥ 'ਤੇ ਆ ਗਏ ਹਾਂ ਅਤੇ ਗਰੀਬੀ ਵਿੱਚ ਜਿਉਂ ਰਹੇ ਹਾਂ। ਜਦੋਂ ਕਿਸਮਤ ਨੇ ਇਹ ਗੱਲਾਂ ਰੋਂਦਿਆਂ ਸੁਣੀਆਂ ਤਾਂ ਉਸ ਨੂੰ ਉਹਨਾਂ 'ਤੇ ਵਿਸ਼ਵਾਸ ਹੋ ਗਿਆ। ਉਸ ਨੂੰ ਸਾਡੇ ਨਾਲ ਨਫ਼ਰਤ ਹੋਣ ਲੱਗੀ, ਇਸ ਲਈ ਉਹ ਉਹਨਾਂ ਦੇ ਘਰ ਚਲੀ ਗਈ। ਪਰ ਜਦੋਂ ਉਸਨੇ ਉਸ ਦਿਨ ਉਸ ਮੁੰਡੇ ਨਾਲ ਫੋਨ 'ਤੇ ਗੱਲ ਕਰਦੇ ਸੁਣਿਆ ਅਤੇ ਉਹ ਮੁੰਡਾ ਪੈਸੇ ਦੇ ਕੇ ਵਿਆਹ ਲਈ ਆਇਆ, ਤਾਂ ਉਸ ਨੂੰ ਅਹਿਸਾਸ ਹੋਇਆ ਕਿ ਕੁਝ ਗਲਤ ਹੋਣ ਵਾਲਾ ਹੈ। ਇਸ ਲਈ ਉਸਨੇ ਲੁੱਕ ਕੇ ਮੈਨੂੰ ਕਾਲ ਕੀਤੀ। ਉਸਨੇ ਮੈਨੂੰ ਕਿਹਾ, ਮੈਨੂੰ ਪੱਕਾ ਯਕੀਨ ਸੀ ਕਿ ਤੁਸੀਂ ਆਓਗੇ ਅਤੇ ਮੈਨੂੰ ਇਸ ਹਨੇਰੇ ਖੂਹ ਵਿੱਚੋਂ ਡਿੱਗਣੋਂ ਬਚਾ ਲਓਗੇ ਅਤੇ ਮੇਰਾ ਯਕੀਨ ਸਹੀ ਸਾਬਤ ਹੋਇਆ। ਹੁਣ ਕਿਸਮਤ ਹੌਲੀ-ਹੌਲੀ ਇਹ ਸਾਰੀਆਂ ਗੱਲਾਂ ਭੁੱਲ ਰਹੀ ਸੀ। ਉਹ ਦੁਬਾਰਾ ਸਕੂਲ ਜਾਣ ਲੱਗੀ। ਮੈਂ ਵੀ ਖੁਸ਼ ਸੀ ਕਿ ਹੁਣ ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ। ਹੁਣ ਜੇ ਕੋਈ ਵੀ ਘਰ ਆਉਂਦਾ, ਕਿਸਮਤ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਂਦੀ ਸੀ, ਭਾਵੇਂ ਉਹ ਉਸ ਦੇ ਸੱਚੇ ਮਾਂ-ਪਿਓ ਮਾਂ-ਪਿਓ ਹੀ ਕਿਉਂ ਨਾ ਹੋਣ। ਪਹਿਲਾਂ ਮੈਨੂੰ ਜਸਕਰਨ ਨਾਲ ਹਮਦਰਦੀ ਸੀ, ਪਰ ਜਦੋਂ ਮੈਨੂੰ ਪਤਾ ਲੱਗਾ ਕਿ ਉਸ 'ਤੇ ਲਾਇਆ ਗਿਆ ਦੋਸ਼ ਝੂਠਾ ਨਹੀਂ ਸੱਚਾ ਸੀ, ਤਾਂ ਉਦੋਂ ਮੈਨੂੰ ਸਮਝ ਆਇਆ। ਉਹ ਕਈ ਵਾਰ ਛੋਟੇ-ਮੋਟੇ ਘਪਲੇ ਕਰ ਚੁੱਕਿਆ ਸੀ ਅਤੇ ਦਫ਼ਤਰ ਵਾਲੇ ਉਸ ਦੀਆਂ ਹਰਕਤਾਂ ਨੂੰ ਨਜ਼ਰਅੰਦਾਜ਼ ਕਰਦੇ ਰਹੇ। ਪਰ ਜਦੋਂ ਉਸਨੇ ਇੱਕ ਵੱਡੀ ਰਕਮ ਨੂੰ ਗਲਤ ਤਰੀਕੇ ਨਾਲ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਸਜ਼ਾ ਦਿੱਤੀ ਗਈ। ਜਸਕਰਨ ਨਾਲ ਜੋ ਵੀ ਹੋਇਆ, ਉਹ ਉਸ ਦੀਆਂ ਆਪਣੀਆਂ ਹੀ ਹਰਕਤਾਂ ਦੀ ਵਜ੍ਹਾ ਨਾਲ ਸੀ ਅਤੇ ਯਕੀਨਨ ਜੋ ਕਿਸੇ ਨਾਲ ਬੁਰਾ ਕਰਦਾ ਹੈ, ਜ਼ਿੰਦਗੀ ਵਿੱਚ ਉਸ ਦੇ ਨਾਲ ਵੀ ਬੁਰਾ ਹੀ ਹੁੰਦਾ ਹੈ। ਧੀਆਂ ਬਹੁਤ ਪਿਆਰੀਆਂ ਹੁੰਦੀਆਂ ਹਨ ਅਤੇ ਮਾਣ ਸਨਮਾਨ ਦੇਣ ਵਾਲੀਆਂ ਹੁੰਦੀਆਂ ਹਨ। ਜੋ ਵਿਅਕਤੀ ਆਪਣੀ ਧੀ ਦਾ ਸੌਦਾ ਕਰ ਸਕਦਾ ਹੈ, ਜੋ ਬਚਪਨ ਵਿੱਚ ਉਸ ਨੂੰ ਨਹਿਰ ਨਾਲੇ ਵਿੱਚ ਸੁੱਟਣ ਦਾ ਇਰਾਦਾ ਰੱਖਦਾ ਹੈ, ਉਸ ਵਿਅਕਤੀ ਤੋਂ ਬਚਣਾ ਚਾਹੀਦਾ ਹੈ ਅਤੇ ਅਜਿਹੇ ਵਿਅਕਤੀ 'ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਇਹੋ ਜਿਹੀਆਂ ਨਵੀਆਂ ਦਿਲਚਸਪ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਹਾਂ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਸੀਂ ਸਾਡੀਆਂ ਕੋਈ ਵੀ ਕਹਾਣੀਆਂ ਮਿਸ ਨਾ ਕਰੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।